ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਜਿਹੜਾ ਅੱਜ ਮੇਰਾ ਛੋਟਾ ਭਰਾ ਭਾਈ ਅੰਮ੍ਰਿਤਪਾਲ ਸਿੰਘ ਆਏ ਨੇ, ਸਮੇਂ ਦੇ ਹਾਲਾਤਾਂ ਤੇ ਜੋ ਚੱਲ ਰਿਹਾ ਹੈ ਉਹਦੇ ਬਾਰੇ ਵਿਚਾਰ ਕਰਨ ਦੇ ਲਈ ਉਹਨਾਂ ਨੂੰ ਮੈਂ ਆਪਣੇ ਦਫ਼ਤਰ ਪਹੁੰਚਣ ਤੇ ਜੀ ਆਇਆਂ ਕਹਿੰਦਾ। ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਲਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਦਰ ਖਾਤੇ ਤੇ ਬਾਦਲ ਦਲ ਉਹਨਾਂ ਦੀ ਬੈਕ ਤੇ ਰਹਿ ਕੇ ਇੱਕ ਗੇਮ ਖੇਡਣੀ ਚਾਹੁੰਦਾ, ਜਿਨ੍ਹਾਂ ਨੂੰ ਜਿਸ ਸਮੇਂ ਤੋਂ ਦੋ ਦਸੰਬਰ ਦਾ ਜੋ ਹੁਕਮਨਾਮਾ ਜਾਰੀ ਕੀਤਾ ਸੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਤੇ ਗਿਆਨੀ ਹਰਪ੍ਰੀਤ ਸਿੰਘ ਸਿੰਘ ਸਾਹਿਬ ਤੇ ਗਿਆਨੀ ਸੁਲਤਾਨ ਸਿੰਘ ਨੇ, ਉਹਨਾਂ ਨੇ ਨਾ ਦੋ ਪਾਰਟੀਆਂ ਨੂੰ ਆਵਾਜ਼ ਮਾਰੀ ਸੀ ਕਿ ਤੁਸੀਂ ਪੰਥ 'ਚ ਏਕਾ ਕਰੋ। ਉਹ ਇਹਨਾਂ ਦੇ ਬਣਾਏ ਹੋਏ ਸੀ, ਇਹਨਾਂ ਦੀ ਇਹੀ ਸ਼੍ਰੋਮਣੀ ਕਮੇਟੀ ਦੇ, ਇਹੀ ਸੁਖਬੀਰ ਉਹਨਾਂ ਦੇ। ਉਹਨਾਂ ਨੇ ਆਵਾਜ਼ ਵੀ ਦੋਨਾਂ ਨੇ ਦੋਨਾਂ ਨੂੰ ਹੀ ਮਾਰੀ। ਜੇ ਉਹ ਪੰਥ ਦਾ ਏਕਾ ਕਰਾਉਂਦੇ, ਇੱਥੇ ਵੀ ਫਰਕ ਹੈ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਪੰਥ 'ਚ ਏਕੇ ਦੀ ਗੱਲ ਹੁੰਦੀ ਆ, ਸਾਰੀਆਂ ਸੰਸਥਾਵਾਂ ਨੂੰ, ਧਾਰਮਿਕ ਸਮੇਤ ਧਾਰਮਿਕ ਸੰਸਥਾਵਾਂ ਨੂੰ ਆਵਾਜ਼ ਮਾਰਨੀ। ਪਰ ਜਿੱਥੇ ਦੋ ਧੜੇ ਬਾਦਲ ਕੈਂਪ 'ਚ ਟੁੱਟ ਕੇ ਗਿਆ, ਜਿਹੜਾ ਜਿਹੜੇ ਸੁਧਾਰ ਲਹਿਰ ਜਿਨ੍ਹਾਂ ਨੇ ਤੋਰੀ ਸੀ, ਤੇ ਦੂਜੇ ਬੰਨੇ ਬਾਦਲ ਦਲ ਖੁਦ, ਇਹਨਾਂ ਨੂੰ ਉਹਨਾਂ ਨੇ ਆਵਾਜ਼ ਮਾਰੀ। ਇਹਨਾਂ ਨੇ ਜੋ ਹੁਕਮਨਾਮਾ ਜਾਰੀ ਕੀਤਾ, ਉਹ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਬਣਾਈ, ਸੱਤ ਬਣਾਈ ਸੀ, ਦੋ ਬਾਦਲ ਦਲ ਦੇ ਸੀ, ਉਹ ਟੁੱਟ ਕੇ ਪਹਿਲੇ ਹੀ ਅਸਤੀਫੇ ਦੇ ਗਏ। ਉਹ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਵੀ ਰਿਜ਼ਾਈਨ ਕਰ ਗਿਆ ਸੀ। ਬਡੂੰਗਰ ਸਾਹਿਬ ਦਾ ਵੀ ਨਾਂ ਸੀ, ਬਡੂੰਗਰ ਸਾਹਿਬ ਵੀ ਰਿਜ਼ਾਈਨ ਕਰ ਗਏ ਸੀ। ਉਹ ਤੋਂ ਬਾਅਦ ਦੂਜੇ ਬੰਨੇ ਪਹਿਲਾਂ ਵਿਚਾਰਦੇ ਰਹੇ ਸੁਧਾਰ ਵਾਲੇ ਕਿ ਕੀ ਕਰੀਏ। ਫਿਰ ਇਹਨਾਂ ਨੇ ਜਥੇਦਾਰਾਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਕੰਮ ਜਾਰੀ ਰੱਖੋ, ਤੁਸੀਂ ਭਰਤੀ ਕਰੋ, ਲੋਕਾਂ 'ਚ ਜਾਓ ਕਿ ਲੋਕ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਹੋਵੇ। ਪਰ ਉਹ ਤੋਂ ਬਿਨਾਂ ਉਹਨਾਂ ਨੂੰ ਪਾਰਟੀਆਂ ਬਣਨੀਆਂ ਨਾ ਬਣਨੀਆਂ, ਸਜ਼ਾਵਾਂ ਹੋਈਆਂ, ਉਹ ਉੱਧਰ ਮੈਂ ਨਹੀਂ ਜਾਣਾ ਲੰਮਾ। ਉਹ ਉਹ ਕੰਮ ਨਿਬੜਦੇ ਨਿਬੜਦੇ ਸਟੇਜ ਇੱਥੇ ਆ ਗਈ ਕਿ ਸੁਖਬੀਰ ਸਿੰਘ ਬਾਦਲ, ਬਾਦਲ ਦਲ ਦਾ ਪ੍ਰਧਾਨ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਤੋਂ ਨਹੀਂ ਲੰਮੇ ਅਰਸੇ ਤੋਂ ਬਾਦਲ ਪਰਿਵਾਰ ਆਪਣੀ ਹੱਥ ਠੋਕਾ ਬਣਾ ਕੇ ਚਲਾ ਰਿਹਾ ਹੈ, ਉਹਨਾਂ ਨੇ ਹੁਕਮ ਕਰਕੇ ਬਣਾਏ ਹੋਏ ਜਥੇਦਾਰੇ ਹਟਾਤੇ। ਹੋਰ ਸੁਧਾਰ ਤਾਂ ਕੀ ਹੋਣਾ ਸੀ, ਇੱਕ ਹੋਰ ਵਿਗਾੜ ਪਾਤਾ। ਉਹ ਜਥੇਦਾਰਾਂ ਦੇ ਗੋਲ ਬਿਸਤਰੇ ਕਰਕੇ ਤੋਰਤੇ ਤੇ ਇੱਕ ਹੋਰ ਰਾਤ ਨੂੰ ਲਿਆ ਕੇ ਰਾਤ ਦੇ ਡੇਢ ਦੋ ਦੇ ਦਰਮਿਆਨ ਬਣਾਤਾ ਭਾਈ ਕੁਲ ਕੁਲਦੀਪ ਸਿੰਘ ਗੜਗੱਜ। ਨਾਂ ਤਾਂ ਬਹੁਤ ਤਕੜਾ ਵੀ ਗੱਜੂ ਗੜਗੱਜ ਹੈ। ਉਹ ਮਾਂ ਦਾ ਪੁੱਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹਨੇ ਨਹੀਂ ਦੇਖਿਆ। ਇੱਕ ਬੰਨੇ ਤਾਂ ਤੂੰ ਕਥਾ ਵਾਚਕ ਹੈ, ਇੰਨਾ ਵਧੀਆ ਇਨਸਾਨ ਹੈ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ, ਤੁਸੀਂ ਲੋਕਾਂ ਨੂੰ ਦੱਸਣਾ ਕਿ ਪਰੰਪਰਾਵਾਂ ਕੀ ਨੇ, ਵਿਧੀ ਵਿਧਾਨ ਕੀ ਨੇ। ਅੱਜ ਤੱਕ ਜਿੰਨੇ ਜਥੇਦਾਰ ਮੈਂ ਵੀ ਦੇਖੇ ਬਣਦੇ ਰਹੇ ਨੇ, ਸਾਰੀਆਂ ਸੰਸਥਾਵਾਂ, ਕਾਰ ਸੇਵਾ ਵਾਲੇ ਬਾਬੇ, ਹਜੂਰ ਸਾਹਿਬ ਵਾਲੇ ਮਹਾਂਪੁਰਖ, ਪਟਨਾ ਸਾਹਿਬ ਵਾਲੇ, ਸਾਰੀਆਂ ਬਾਹਰਲੇ ਦੇਸ਼ਾਂ ਚੋਂ ਵੀ ਮੇਲਾਂ ਆਉਂਦੀਆਂ ਕਿ ਜਿਹੜਾ ਤੁਸੀਂ ਸਿੰਘ ਸਾਹਿਬ ਨਿਯੁਕਤ ਕਰਨ ਚੱਲੇ ਹੋ, ਆਹ ਦਸਤਾਰਾਂ ਸਾਡੇ ਵੱਲੋਂ ਵੀ ਦਮਦਮੀ ਟਕਸਾਲ ਹੋਣੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੇਨ ਹੋਣੀ ਹੋਣੀ, ਇਹ ਸਾਰਿਆਂ ਸਾਰੀਆਂ ਸੰਸਥਾਵਾਂ ਨੂੰ ਬੁਲਾਉਂਦੇ। ਪਰ ਇਹ ਕਹਿੰਦੇ ਜੀ ਬਹਾਨਾ ਲਾਤਾ, ਕਹਿੰਦੇ ਜੀ ਉੱਥੇ ਕਤਲੋਗਾਰਤ ਹੋ ਜੂਗੀ ਜੇ ਕਹਿੰਦੇ ਅਸੀਂ ਜਨਤਕ ਇਕੱਠ ਕਰਿਆ। ਕੌਣ ਕਰਦਾ ਜੀ ਕਤਲੋਗਾਰਤ? ਅਸੀਂ ਤਾਂ ਮੰਨਦੇ ਨਹੀਂ। ਅਸੀਂ ਤਾਂ ਸਰਬੱਤ ਖਾਲਸਾ ਵਾਲੇ, ਸਾਡੇ ਸਾਡੇ ਤਾਂ ਜਥੇਦਾਰ ਬਣਾਏ ਹੋਏ ਨੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਜੇਲ੍ਹ 'ਚ ਨੇ, ਕਾਰਜਕਾਰੀ ਦਾ ਜਥੇਦਾਰ ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ, ਦੋ ਸਿੰਘ ਸਾਹਿਬ ਛੱਡ ਕੇ ਘਰੇ ਬਹਿ ਗਏ। ਪਰ ਸਾਡਾ ਤਾਂ ਇਹਨਾਂ ਨਾਲ ਕੋਈ ਝਗੜਾ ਨਹੀਂ ਸੀ। ਇਹਨਾਂ ਦਾ ਅੰਦਰੂਨੀਓ ਬਾਦਲ ਦਾ, ਮੈਂ ਹਰ ਸਟੇਜ ਤੇ ਕਹਿਣਾ, ਬਾਦਲ ਦਾ ਟੱਬਰ ਫਟਿਆ ਸੀ। ਬਾਦਲ ਦੇ ਟੱਬਰ ਨੂੰ ਇਕੱਠਾ ਕਰਨ ਦੇ ਲਈ ਇਹਨਾਂ ਦੀ ਆਪਸ 'ਚ ਲੜਾਈ 'ਚ ਲੋਕਾਂ 'ਚ ਹੋਊਗਾ ਇਹ ਬਣਾਤਾ ਵੀ ਕੌਮ ਆਪਸ 'ਚ ਲੜ ਲੜ ਮਰ ਜੂਗੀ। ਕੁਲਦੀਪ ਸਿੰਘ ਨੇ ਵੀ ਉਵੇਂ ਜਿਵੇਂ ਮੰਨ ਲਈ ਇਹਨਾਂ ਦੇ ਜਥੇਦਾਰ ਨੇ, ਉਹ ਕਹਿੰਦਾ ਠੀਕ ਹੈ ਜੀ ਸੱਤ ਵਚਨ ਮਹਾਰਾਜ ਦਾ ਪ੍ਰਕਾਸ਼, ਲੋਕ ਦੱਸਦੇ ਨੇ ਵੀ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਸੀ ਉਸ ਦਿਨ, ਉਹ ਉਹ ਫਟਾਫਟ ਬਣਾ ਕੇ ਤੋਰਤਾ। ਉਹ ਵਿਚਾਰਾ ਹੁਣ ਘਰ ਘਰ ਤੁਰਿਆ ਫਿਰਦਾ, ਘਰ ਘਰ ਚੋਂ ਪੱਗਾਂ ਇਕੱਠੀਆਂ ਕਰਦਾ ਵੀ ਮੈਨੂੰ ਦੇ ਦੇਣ। ਇਹ ਗੱਲ ਤਾਂ ਹੈਗੀ ਇੱਥੇ। ਜਦੋਂ ਇਹ ਗੱਲ ਵੀ ਸੁਲਗਦੇ ਸੁਲਗਦੇ ਦਮਦਮੀ ਟਕਸਾਲ ਜਿਹੜੀ ਮੋਹਰੀ ਹੋ ਕੇ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਨੇ ਵਿਰੋਧ ਕਰਤਾ ਵੀ ਬਿਲਕੁਲ ਨਹੀਂ ਗੜਗੱਜ ਨੂੰ ਅਸੀਂ ਪ੍ਰਵਾਨ ਕਰਦੇ। ਐਂ ਕਿਵੇਂ ਕਰ ਲਓਗੇ ਤੁਸੀਂ ਵੀ ਵਿਧੀ ਵਿਧਾਨ ਕੋਈ ਸਿਸਟਮ ਛੱਡੇ ਨਹੀਂ ਰਹੇ। ਇੱਥੇ ਤੱਕ ਸਟੇਜ ਚਲੀ ਗਈ ਕਿ ਜਦ ਉਹਨੂੰ ਨਾ ਪ੍ਰਵਾਨ ਕਰਿਆ, ਆ ਹੁਣ ਛੇ ਜੂਨ ਵਾਲਾ ਹੁਣ ਤੁਸੀਂ ਦੇਖਿਆ ਹੋਣਾ ਕਿ ਉਹਦੇ 'ਚ ਵੀ ਗੜਗੱਜ ਨੂੰ ਸਿਰਫ ਅੱਜ ਤੱਕ ਨਹੀਂ ਹੋਇਆ, ਫੇਰ ਘਾਣ ਕਰ ਗਿਆ ਬਾਦਲ ਦਲ ਪਰੰਪਰਾਵਾਂ ਦਾ ਕਿ ਅੱਜ ਤੱਕ ਅਰਦਾਸ ਤਾਂ ਅੰਦਰ ਅਰਦਾਸੀਆ ਸਿੰਘ ਕਰਦਾ ਹੁੰਦਾ ਅਕਾਲ ਤਖ਼ਤ ਸਾਹਿਬ ਤੇ ਖੜ ਕੇ, ਜਿਹੜਾ ਜਿਹੜਾ ਉੱਥੋਂ ਸੰਦੇਸ਼ ਪੜ੍ਹਿਆ ਜਾਂਦਾ ਹੈ ਉਹ ਫਸੀਲ ਤੋਂ ਪੜ੍ਹਦੇ ਆ, ਦੁਨੀਆ ਦੇਖ ਰਹੀ ਹੁੰਦੀ ਆ, ਉੱਥੇ ਪੰਜ ਸਿੰਘ ਸਾਹਿਬ ਖੜੇ ਹੁੰਦੇ ਨੇ, ਜਿਹੜਾ ਜਥੇਦਾਰ ਹੁੰਦਾ ਅਕਾਲ ਤਖਤ ਦਾ ਉਹ ਪੜ੍ਹਦਾ ਹੁੰਦਾ। ਇਹ ਕਹਿੰਦਾ ਕੁਲਦੀਪ ਸਿੰਘ ਕਹਿੰਦਾ ਰਾਤ ਨੂੰ ਬਣਿਆ ਵਾ, ਕਹਿੰਦਾ ਜੀ ਮੈਂ ਤਾਂ ਅਰਦਾਸ 'ਚ ਪੜ੍ਹਤਾ ਸੰਦੇਸ਼। ਉਹ ਵਾਹ ਵੀ ਵਾਹ, ਸੰਦੇਸ਼ ਕੌਮ ਨੂੰ ਦੇਣਾ ਨਾ ਕਿ ਗੁਰੂਆਂ ਨੂੰ, ਗੁਰੂਆਂ ਨੂੰ ਭਗਤਾਂ ਨੂੰ, ਜੇ ਕਿੰਨਿਆਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ 'ਚ, ਉਹਨਾਂ ਨੂੰ ਕਿਵੇਂ ਸੰਦੇਸ਼ ਦੇ ਸਕਦੇ ਹੋ ਤੂੰ? ਇੱਕ ਆਮ ਇਨਸਾਨ, ਚਾਹੇ ਤੂੰ ਜਥੇਦਾਰ ਸਾਡਾ ਹੈ, ਸਾਡਾ ਇੱਕ ਇੱਕ ਫਿਰਕੇ ਦਾ ਜਥੇਦਾਰ ਹੁੰਦਾ, ਨਾ ਕਿ ਉਹ ਜਥੇਦਾਰ ਨੂੰ ਨਾ ਹਿੰਦੂ ਮੰਨਣ ਨਾ ਮੁਸਲਮਾਨ ਮੰਨਣ, ਬਿਲਕੁਲ ਨਹੀਂ, ਉਹਨੂੰ ਇਕੱਲੇ ਸਿੱਖ ਮੰਨਦੇ ਨੇ, ਸਿੰਘ ਮੰਨਦੇ ਨੇ। ਇਸ ਕਰਕੇ ਤੁਸੀਂ ਵਿਧੀ ਵਿਧਾਨ ਨਾ ਤੋੜੋ। ਉਹਦੇ ਚੋਂ ਹੁਣ ਇਹਨਾਂ ਨੇ ਨਿਕਲਣ ਦੀ ਬਜਾਏ ਹੋਰ ਗਾਹਾਂ ਢੱਠੇ ਖੂਹ 'ਚ ਗਿਰਨ ਚੱਲੇ ਨੇ। ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜਾ ਕਿ ਬੇਅੰਤ ਸਿੰਘ ਕੇਸ 'ਚ ਜਿਹਨੂੰ ਫਾਂਸੀ ਦੀ ਸਜ਼ਾ ਬੋਲੀ ਹੋਈ ਆ, ਉਹ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦੀ ਜਦੋਂ ਸਜ਼ਾ ਰਕਵਾਈ ਹੈ, ਉਦੋਂ ਸਾਡੀਆਂ ਜਥੇਬੰਦੀਆਂ ਨੇ ਲੱਕ ਬੰਨ੍ਹ ਕੇ ਤੁਰੇ ਸੀ ਕਿ ਰਕਵਾਈ, ਚਾਹੇ ਬਾਦਲ ਦਾ ਹੀ ਰਾਜ ਸੀ, ਬਾਦਲ ਕੇ ਤਾਂ ਹਿੱਲੇ ਨਹੀਂ ਸੀ ਰਹੇ। ਸਾਡੀਆਂ ਜਥੇਬੰਦੀਆਂ ਨੇ ਜਾਂ ਪ੍ਰੈਸ਼ਰ ਇੰਨਾ ਬਣਾਤਾ, ਹਿਲਾਏ ਤੇ ਸਾਡੇ ਭਰਾ ਦੀ ਰਾਜੋਆਣੇ ਦੀ ਫਾਂਸੀ ਟਲ ਗਈ। ਉਹ ਤੋਂ ਬਾਅਦ ਵੀ ਇਹ ਮੈਂਬਰ ਪਾਰਲੀਮੈਂਟ ਵੀ ਬਣਦੇ ਨੇ, ਸਰਕਾਰਾਂ ਵੀ ਚਲਾਉਂਦੇ ਰਹੇ ਨੇ। ਜੇ ਇੰਨਾ ਹੀ ਮੋਹ ਹੁੰਦਾ ਰਾਜੋਆਣੇ ਨਾਲ, ਕਿਉਂ ਨਾ ਕੱਢਦੇ ਜੀ? ਇਹ ਦਿਖਾਉਣ ਕਿਹੜਾ ਵਿਧਾਨ ਸਭਾ 'ਚ ਮਤਾ ਪਾਸ ਪਾ ਕਰਕੇ ਸੁਖਬੀਰ ਨੇ ਬੁੱਢੇ ਬਾਦਲ ਦੀ ਮੁੱਖ ਮੰਤਰੀ ਦੀ ਮੌਜੂਦਗੀ 'ਚ ਪਾ ਕੇ ਭੇਜਿਆ ਹੋਵੇ ਕਿ ਬਲਵੰਤ ਸਿੰਘ ਰਾਜੋਆਣੇ ਨੂੰ ਰਿਹਾ ਕਰੇ ਦਿੱਲੀ, ਉਹਨਾਂ ਨੇ ਨਾ ਛੱਡਿਆ ਹੋਵੇ। ਬਿਲਕੁਲ ਨਹੀਂ, ਗੋਂਗਲੂਆਂ ਤੋਂ ਮਿੱਟੀ ਝਾੜਦੇ ਨੇ। ਜੇ ਇੰਨੇ ਹੀ ਸਿੰਘਾਂ ਨਾਲ ਮੋਹ ਹੈ, ਪ੍ਰੇਮ ਦੀਆਂ ਪੀਂਘਾਂ ਪਾਉਣ ਜਾਣਦੇ ਹੋ, ਲੱਤਾਂ ਭਾਰ ਝੱਲਦੀਆਂ ਨੇ। ਮੈਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ, ਉਹਦੇ ਨਾਲ ਦੇ ਚਹੇਤਿਆਂ ਨੂੰ ਕਹਿਣਾ, ਜੇ ਦਮ ਹੈ ਧਾਮੀ ਸਾਹਿਬ, ਫਿਰ ਫਿਰ ਤੁਸੀਂ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਤੇ ਕਿਉਂ ਨਹੀਂ ਮੋਹਰ ਲਾਉਂਦੇ? ਬਲਵੰਤ ਔਰ ਉਹਦੇ 'ਚ ਕੀ ਅੰਤਰ ਹੈ? ਉਹ ਉਹ ਦੋਨੇ ਕੁਰਬਾਨੀ ਵਾਲੇ ਸਿੰਘ ਨੇ। ਅਸੀਂ ਇਹਨਾਂ ਨੂੰ ਨਾ ਪਾੜੀਏ, ਨਾ ਪਹਿਲਾਂ ਪਾੜਿਆ, ਸਾਡੇ ਲਈ ਦੋਨੇ ਸਤਿਕਾਰਯੋਗ ਨੇ, ਪਰ ਸਾਡਾ ਜਥੇਦਾਰ ਉਹ ਹੈ। ਤੁਸੀਂ ਅਸੀਂ ਤਾਂ ਮੈਂ ਛੇ ਜੂਨ ਨੂੰ ਵੀ ਕਿਹਾ ਸੀ ਕਿ ਲਾ ਦਿਓ ਮੋਹਰ, ਮੌਕਾ ਹੈ, ਸਾਰੀਆਂ ਸੰਸਥਾਵਾਂ ਹੋ ਜਾਓ ਪਿੱਛੇ ਖੜ੍ਹ ਜਾਓ ਆਪਣੇ ਬੱਬਰ ਸ਼ੇਰ ਦੇ, ਜਗਤਾਰ ਸਿੰਘ ਹਵਾਰੇ ਦੇ, ਸਾਰੇ ਮਸਲੇ ਹੱਲ ਹੋ ਜਾਣਗੇ। ਕਾਰਜਕਾਰੀ ਵੀ ਫਿਰ ਅਸੀਂ ਸਾਂਝਾ ਜਿਹਾ, ਜੇ ਭਾਈ ਧਿਆਨ ਸਿੰਘ ਮੰਡ ਤੇ ਨਹੀਂ ਤਸੱਲੀ, ਅਸੀਂ ਕੋਈ ਸਾਂਝਾ ਜਿਹਾ ਵਿਚਾਰ ਕਰ ਲੈਂਦੇ। ਵਿਚਾਰਾਂ ਹੁੰਦੀਆਂ ਨੇ ਕੌਮ 'ਚ, ਨਾ ਕਿ ਠੋਸੇ ਜਾਂਦੇ ਹੁੰਦੇ ਨੇ। ਇਸ ਲਈ ਇਹ ਜਿਹੜਾ ਡਰਾਮਾ ਚੱਲ ਰਿਹਾ ਇਹ ਚੱਲਣਾ ਨਹੀਂ ਹੈ। ਜਿੰਨਾ ਮਰਜ਼ੀ ਡਰਾਮੇ ਕਰ ਲੈਣ, ਉਨੇ ਹੀ ਢੱਠੇ ਖੂਹ 'ਚ ਗਿਰਨਗੇ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਬਹੁਤ ਨੁਕਸਾਨ ਕਰ ਲਿਆ ਕੌਮ ਨੇ। ਇਹ ਸਾਰਾ ਨੁਕਸਾਨ ਕਰਨ 'ਚ ਭਾਈਵਾਲ ਬਾਦਲ ਦਲ ਤੇ ਉਹਦੀ ਹੱਥ ਠੋਕਾ ਬਣ ਕੇ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਦੇ ਆਉਂਦੇ ਨੇ, ਉਹ ਇਹੀ ਹਾਲ ਹੋ ਰਿਹਾ ਜਿਹਦੇ 'ਚ ਦੀ ਆਪਾਂ ਸਾਰੀ ਕੌਮ ਨੂੰ ਝੱਲਣਾ ਪੈ ਰਿਹਾ। ਇਹਨਾਂ ਦੇ ਇਹ ਜ਼ਖਮ ਦਿੰਦੇ ਨੇ, ਉਹ ਝੱਲਣੇ ਸਾਰੀ ਕੌਮ ਨੂੰ ਪੈਂਦੇ ਨੇ। ਇਸ ਕਰਕੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਅਰਦਾਸ ਕਰਿਆ ਕਰੋ ਵੀ ਸੱਚੇ ਪਾਤਸ਼ਾਹ ਕਿਰਪਾ ਕਰ, ਗੁਰੂ ਹਰਗੋਬਿੰਦ ਸਾਹਿਬ ਤੇਰਾ ਤਖਤ ਹੈ, ਰੂਹਾਨੀ ਤਖਤ ਹੈ, ਜਿੱਥੋਂ ਦੁਨੀਆ ਤਾਕਤ ਲੈ ਕੇ ਜਾਂਦੀ ਹੈ, ਉਹ ਤਖਤ ਤੇ ਉਹ ਸਿੰਘ ਬਿਰਾਜਮਾਨ ਹੋਵੇ ਜਗਤਾਰ ਸਿੰਘ ਹਵਾਰੇ ਵਰਗਾ, ਜਿਹੜਾ ਕਿ ਅੱਜ ਵੀ ਇਤਿਹਾਸ 'ਚ ਲਿਖਿਆ ਗਿਆ ਹੈ ਕਿ ਇੱਕੋ ਇੱਕ ਯੋਧਾ ਹਿੰਦੁਸਤਾਨ ਦੀ ਜੇਲ੍ਹ 'ਚ ਬੰਦ, ਜਿਹਨੂੰ ਜੇ ਬਾਹਰ ਕੱਢ ਕੇ ਲਿਆਉਣਾ ਹੈ, ਆਲੇ ਦੁਆਲੇ ਚਾਲੀ ਪੰਜਾਹ ਬੰਦੇ ਪੁਲਿਸ ਵਾਲੇ ਤੇ ਲੱਤਾਂ 'ਚ ਬੇੜੀਆਂ, ਬਾਹਾਂ ਮਗਰ ਬੰਨ੍ਹ ਕੇ ਹੱਥਕੜੀਆਂ ਲਾ ਕੇ ਲੈ ਕੇ ਆਉਂਦੇ ਨੇ। ਇਸ ਤੋਂ ਵੱਧ ਹੋਰ ਕੁਰਬਾਨੀ ਕੀ ਹੋਊਗੀ? ਨਿਕਲਣੇ ਨਹੀਂ ਦਿੰਦੇ। ਉਹ ਤੋਂ ਫੇਰ ਵੀ ਬੱਬਰ ਸ਼ੇਰ ਤੋਂ ਡਰ ਆਉਂਦਾ ਹੈ। ਉਹ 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 ਤਖਤ ਤੇ ਉਹ ਜਥੇਦਾਰ ਲੱਗੇ ਜਿਹਤੋਂ ਡਰ ਲੱਗੇ ਕੌਮ ਨੂੰ। ਸਰਕਾਰਾਂ ਤੋਂ ਨਹੀਂ ਕੌਮ ਡਰਦੀ ਹੁੰਦੀ, ਉੱਥੇ ਤਾਂ ਕੁਰਬਾਨੀਆਂ ਕਰ ਦਿੰਦੀ ਆ, ਸ਼ਹਾਦਤਾਂ ਦੇ ਦਿੰਦੀ ਹੈ। ਬੱਬਰ ਸ਼ੇਰਾਂ ਤੋਂ ਡਰਦੀ ਹੁੰਦੀ ਹੈ, ਉੱਥੇ ਬੱਬਰ ਸ਼ੇਰਾਂ ਦੀ ਲੋੜ ਹੈ। ਇਸ ਲਈ ਮੈਂ ਤਾਂ ਇਹੀ ਕਹੂੰ ਕਿ ਉਹਨਾਂ ਉਹਦੀ ਜਿੰਨੀ ਦੇਰ ਹਵਾਰਾ ਸਾਹਿਬ ਬਾਹਰ ਨਹੀਂ ਆਉਂਦੇ, ਓਨੀ ਦੇਰ ਜਿਹੜਾ ਕੁਰਬਾਨੀ ਵਾਲਾ ਪਰਿਵਾਰ ਹੈ, ਜਿਹਦੇ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਆਂ ਨੇ ਸ਼ਹਾਦਤਾਂ ਦਿੱਤੀਆਂ ਨੇ, ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਕੰਮ ਚਲਾਉਂਦੇ ਨੇ। ਕੰਮ ਕਰਨ ਦਾ ਢੰਗ ਹੋਰ ਵਧੀਆ ਹੋ ਜਾਂਦਾ ਹੁੰਦਾ ਜਦੋਂ ਭਾਈਚਾਰਾ ਸਾਥ ਦੇਵੇ। ਉਹਨਾਂ ਦੇ ਸਾਥ ਦੀ ਮੈਂ ਅਪੀਲ ਕਰਦਾ ਕਿ ਆਓ ਸਾਰੇ ਰਲ ਮਿਲ ਕੇ ਕੌਮ ਤੇ ਪੰਥ ਦੀ ਰੱਖ ਲਈਏ, ਚੜ੍ਹਦੀ ਕਲਾ 'ਚ ਲੈ ਕੇ ਜਾਈਏ। ਗੁਰੂ ਦਾ ਆਸ਼ੀਰਵਾਦ ਤਾਂ ਨਾਲ ਹੋਊਗਾ ਆਪਣੇ, ਜੇ ਆਪਾਂ ਸਾਰੇ ਇਕੱਠੇ ਹੋਵਾਂਗੇ।
ਦੱਸੇ ਦਿੱਤਾ ਕਿ ਅਕਾਲ ਤਖਤ ਦਾ ਜਥੇਦਾਰ ਕੰਮ ਤਾਂ ਤਾਂ ਕਰੇ ਨਾ, ਉਹਨੂੰ ਚੰਗਾ ਮਾੜਾ ਤਾਂ ਮੈਂ ਤਾਂ ਕਹਾਂ ਜੇ ਉਹ ਜਥੇਦਾਰ ਬਣਿਆ ਹੋਵੇ, ਜਾਂ ਬਣੇ ਹੀ ਨਹੀਂ ਜਥੇਦਾਰ। ਨਹੀਂ, ਜਥੇਦਾਰ ਤਾਂ ਪੱਗ ਸਿਰ ਝੱਲਦਾ ਨਹੀਂ ਹੁੰਦਾ, ਇੰਨੀਆਂ ਦਸਤਾਰਾਂ ਦਿੰਦੇ ਨੇ ਲੋਕ, ਇੰਨਾ ਸਤਿਕਾਰ ਹੁੰਦਾ ਹੈ। ਇਹ ਤਾਂ ਕੋਈ ਗੱਲੇ ਨਹੀਂ ਜਥੇਦਾਰਾਂ ਵਾਲੀ। ਇਹ ਠੀਕ ਹੈ, ਐਂ ਕਹਿ ਸਕਦਾ ਮੈਂ ਮੈਂ ਜਾਂ ਇਹਦੇ ਨਾਲ ਕਦੇ ਵਰਤੇ ਹੀ ਨਹੀਂ ਵੀ ਇਨਸਾਨ ਸਿੱਖ ਵਧੀਆ ਲੱਗਦਾ ਮੈਨੂੰ, ਵੀ ਗਿਆਨੀ ਜੀ ਵਧੀਆ, ਇਹ ਪਾਠ ਵਧੀਆ ਕਰ ਸਕਦਾ, ਬਾਣੀ ਪੜ੍ਹ ਸਕਦਾ, ਬਾਣੀ ਸੁਣਾ ਸਕਦਾ। ਪਰ ਜਥੇਦਾਰੀ ਵਾਲੀ ਗੱਲ ਤਾਂ ਮੈਨੂੰ ਮਾਫ ਕਰਿਓ, ਉਹ ਤਾਂ ਇਹ ਤੋਂ ਦਿੱਲੀ ਬਹੁਤ ਦੂਰ ਹੈ, ਇਹਦੇ ਵੱਸ ਦਾ ਰੋਗ ਨਹੀਂ ਹੈ।